ਅਕਾਲ ਜੀ, Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਆ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਨਾਲੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡੀ ਵੀਡੀਓ ਦੀ ਕਿਹੋ ਜਿਹੀ ਹੁੰਦੀ ਹੈਗੀ ਤੇ ਆਪਣੀ ਰਾਏ ਜ਼ਰੂਰ ਦਿਆ ਕਰੋ ਜੀ। ਤੇ ਆਪਾਂ ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਾਂਗੇ, ਆਪਾਂ ਕਰਾਂਗੇ ਜੀ induction ਦੇ ਬਾਰੇ, ਜਿਹੜਾ ਕਿ ਹੁਣ ਵਾਲੀ ਮਾਡਰਨ ਲਾਈਫ ਦੇ ਵਿੱਚ ਜਿਹੜਾ ਆਪਾਂ induction ਦੇ ਜਿਹੜੇ ਯੂਜ਼ ਕਰਦੇ ਆਂਗੇ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆਂਗੇ ਵੀ induction ਜਿਹੜਾ ਆਪਾਂ ਆਪਣੇ ਘਰ ਵਿੱਚ induction use ਕਰਦੇ ਹਾਂ ਵੀ ਉਹ ਕਿਸ ਕੰਪਨੀ ਦਾ, ਕੀ ਕਿਵੇਂ ਜਿਹੜਾ ਹੋਊਗਾ ਵਰਕ ਕਰਦਾ ਗਾ, ਕੰਮ ਚੱਲਦਾ ਗਾ, ਤੇ ਆਪਾਂ ਤੁਹਾਨੂੰ ਇਹਦੇ ਬਾਰੇ ਦੱਸ ਦਿਆਂਗੇ। ਇਹ ਵਾਲਾ induction ਆ ਜੀ ਆਪਣਾ, ਤੁਸੀਂ ਦੇਖ ਸਕਦੇ ਹੋ। ਆਹ ਵਾਲਾ induction ਆ ਜੀ, ਇਹ ਜਿਹੜਾ ਗਾ ਇਹ ਸੂਰਿਆ ਕੰਪਨੀ ਦਾ ਸੀ। ਉੱਪਰ ਤੋਂ ਨਾ ਜਿਹੜਾ ਸਟੀਕਰ ਥੋੜ੍ਹਾ ਜਿਹਾ, ਜਦੋਂ ਆਪਾਂ ਨੇ ਉਹਨੂੰ ਆਏ ਨੂੰ ਤਿੰਨ ਚਾਰ ਸਾਲ ਹੋ ਗਏ, ਇਸ ਤੋਂ ਬਾਅਦ ਉਹ ਜਿਹੜਾ ਨਾ ਜਦੋਂ ਆਪਾਂ ਰੋਜ਼ ਵਾਸ਼ ਕਰਦੇ ਆਂਗੇ, ਸਾਫ਼ ਕਰਦੇ ਹਾਂ ਉੱਤੋਂ ਨਾ, ਤਾਂ ਉਹਨੂੰ ਉਹਦੇ ਨਾਲ ਨਾ ਜਿਹੜਾ ਉਹ ਮਿਟ ਗਿਆ ਸਟੀਕਰ ਜਿਹਾ ਸੀ ਜਿਹੜਾ। ਤੇ ਇਹਨੂੰ ਜੀ ਆਪਣਾ ਚੌਥਾ ਸਾਲ ਲੱਗ ਗਿਆ ਇਹਨੂੰ। ਤੇ ਆਪਾਂ ਸੋਚਿਆ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਵੀ ਜਿੰਨਾ ਵੀ ਭੈਣਾਂ ਨੇ ਇਹ ਨਵਾਂ ਲੈਣਾ ਹੁੰਦਾ ਗਾ ਤਾਂ ਉਹਨਾਂ ਦੇ ਮਨ ਦੇ ਵਿੱਚ ਡਾਊਟ ਨਾ ਰਹੇ ਵੀ ਆਪਾਂ ਕਿਹੜਾ induction ਲਈਏ, ਕਿਹੜਾ ਸਹੀ ਰਹਿੰਦਾ, ਕਿਹੜਾ ਨਹੀਂ। ਇਹ ਜੀ ਜਿਹੜਾ ਆਪਣਾ induction ਹੈਗਾ, ਇਹਦੇ ਉੱਤੇ ਮੰਨ ਕੇ ਚੱਲੋ ਵੀ ਸਾਰੇ ਤਰ੍ਹਾਂ ਦੇ ਭਾਂਡੇ ਨੇ ਜਿਹੜੇ ਯੂਜ਼ ਹੁੰਦੇ ਨੇ। ਜਿਵੇਂ ਇਹਦੇ ਉੱਤੇ ਲੋਹੇ ਦਾ ਹੋ ਗਿਆ, ਪਿੱਤਲ ਦੇ ਪਿੱਤਲ ਦਾ, ਜਿਵੇਂ ਲੋਹੇ ਦਾ ਤਵਾ ਹੋ ਗਿਆ, ਪਿੱਤਲ ਦੇ ਭਾਂਡੇ ਹੋ ਗਏ, ਸਟੀਲਨੈਸ ਭਾਂਡੇ ਹੋ ਗਏ, ਵੀ ਤੁਸੀਂ ਜੋ ਜਿਹਾ ਵੀ ਭਾਂਡਾ ਹੁੰਦਾ, ਉਹ ਜੋ ਜਿਹਾ ਵੀ ਭਾਂਡਾ ਇਹਦੇ ਉੱਤੇ ਯੂਜ਼ ਕਰ ਸਕਦੇ ਹੋਗੇ। ਤੇ ਇਹਦੇ ਉੱਤੇ ਕੋਈ ਆਪਾਂ ਨੂੰ ਐਕਸਟਰਾ ਭਾਂਡੇ ਨਹੀਂ ਲੈਣੇ ਪੈਂਦੇ ਜੀ। ਇੱਕ ਜਿਹੜਾ induction ਦੂਜਾ ਹੁੰਦਾ ਜੀ, ਉਹ ਹੁੰਦਾ ਸਟੀਲਨੈਸ ਜਿਹੜੇ ਬਰਤਨ ਯੂਜ਼ ਹੁੰਦੇ ਨੇ, ਤੇ ਉਹਦੇ ਉੱਤੇ ਜਿਹੜੇ ਇਕੱਲੀ ਸਟੀਲ ਵਾਲੇ ਭਾਂਡੇ ਜਿਹੜੇ ਨੇ ਉਹ ਯੂਜ਼ ਹੁੰਦੇ ਨੇ। ਜਿਹੜਾ ਇਹ ਵਾਲਾ induction ਆ ਜੀ, ਇਹਦੇ ਉੱਤੇ ਹੈਗੇ ਨੇ ਸਾਰੇ ਭਾਂਡੇ ਯੂਜ਼ ਹੁੰਦੇ ਨੇ, ਵੀ ਤੁਸੀਂ ਜੋ ਜਿਹਾ ਵੀ ਭਾਂਡਾ ਯੂਜ਼ ਕਰ ਸਕਦੇ ਹੋ। ਤੇ ਰੇਟ ਦੀ ਗੱਲ ਜੀ, ਹੁਣ ਇਹਦਾ ਰੇਟ ਆ ਜਿਹੜਾ, ਇਹ ਆਪਾਂ ਨੂੰ ਕਿਸ ਪ੍ਰਾਈਸ ਦਾ ਮਿਲਿਆ? ਜਦੋਂ ਜੀ ਇਹ ਚੱਲੇ ਚੱਲੇ ਸੀ ਉਦੋਂ ਆਪਾਂ ਨੂੰ ਇਹ ਤਿੰਨ ਹਜ਼ਾਰ ਇਕੱਤੀ ਸੌ, ਆਪਾਂ ਇਹ ਇਕੱਤੀ ਸੌ ਦਾ ਬਾਏ ਕੀਤਾ ਸੀ। ਇਸ ਤੋਂ ਬਾਅਦ ਜੀ ਹੁਣ ਅਠਾਈ ਸੌ, ਤਿੰਨ ਹਜ਼ਾਰ ਦਾ, ਉਹ ਅਲੱਗੋ ਅਲੱਗ ਪ੍ਰਾਈਸ ਦੇ ਨਾਲ ਜਿਹੜਾ ਸੇਲ ਹੋਈ ਜਾਂਦਾ ਹੈਗਾ। ਤੇ ਜਦੋਂ ਜੀ ਇਹਨੂੰ ਆਪਾਂ ਇਹਦੇ 'ਤੇ ਕੁਕਿੰਗ ਕਰਦੇ ਆਂਗੇ, ਕੁਕਿੰਗ ਕਰਨ ਤੋਂ ਬਾਅਦ ਜਿਹੜੀ ਇਹਦੀ ਪਲੇਟ ਆ, ਬਸ ਇਹਦੇ ਵਿੱਚ ਇੱਕੋ ਹੀ ਬਸ ਉਹ ਘਾਟ ਆ ਗਈ। ਜਦੋਂ ਵੀ ਆਪਾਂ ਇਹਦੇ 'ਤੇ ਕੁਕਿੰਗ ਕਰਦੇ, ਕੁਕਿੰਗ ਕਰਨ ਤੋਂ ਬਾਅਦ ਜਿਹੜੀ ਇਹਦੀ ਆਹ ਵਾਲੀ ਪਲੇਟ ਆ, ਤੁਸੀਂ ਦੇਖ ਸਕਦੇ ਹੋ, ਜਿਹੜੀ ਇਹਦੀ ਆਹ ਵਾਲੀ ਪਲੇਟ ਆ ਜੀ, ਇਹ ਪਲੇਟ ਨਾ ਗਰਮ ਹੋ ਜਾਂਦੀ ਹੈ, ਇੰਨੀ ਜ਼ਿਆਦਾ ਗਰਮ ਹੋ ਜਾਂਦੀ ਹੈ ਕਿ ਇਹਨੂੰ ਆਪਾਂ ਜਦੋਂ ਟੱਚ ਨਹੀਂ ਕਰ ਸਕਦੇ ਹੈਗੇ। ਜਿਹੜਾ ਕਿ ਸਟੀਲਨੈਸ ਵਾਲਾ ਉਹ ਹੁੰਦਾ ਗਾ ਨਾ induction ਹੈਗਾ, ਉਹਦੇ ਉੱਤੇ ਜਿਹੜਾ ਆਪਾਂ ਕੁਕਿੰਗ ਕਰਨ ਤੋਂ ਬਾਅਦ ਉਹਦੀ ਜਿਹੜੀ ਪਲੇਟ ਆ ਉਹ ਗਰਮ ਨਹੀਂ ਹੁੰਦੀ ਹੈਗੀ। ਬਸ ਉਹਦੇ ਉੱਤੇ ਵੀ ਆਪਾਂ ਜਿਵੇਂ ਮਰਜ਼ੀ ਹੱਥ ਵਗੈਰਾ ਲਾ ਲਈਏ, ਉਹ ਗਰਮ ਨਹੀਂ ਹੁੰਦੀ। ਇਹ ਬਹੁਤ ਜ਼ਿਆਦਾ ਤਪਦੀ ਆ। ਬਸ ਜਿਹਦੇ ਵਿੱਚ ਇਹੀ ਇਕੱਲੀ induction ਦੇ ਵਿੱਚ ਉਹ ਆ। ਬਾਕੀ ਜਿਹਨੂੰ ਆਪਾਂ ਟਾਈਮ ਵਗੈਰਾ ਵੀ ਇਹਦਾ ਸੈੱਟ ਕਰ ਸਕਦੇ ਆਂਗੇ, ਵੀ ਜਿਵੇਂ ਤੁਸੀਂ ਦਸ ਮਿੰਟਾਂ 'ਤੇ ਲਾਉਣਾ, ਪੰਦਰਾਂ 'ਤੇ ਲਾਉਣਾ, ਉਹ ਟਾਈਮ ਆਪਾਂ ਸੈੱਟ ਕਰ ਸਕਦੇ ਆਂਗੇ।
ਤੇ ਤੁਹਾਨੂੰ ਆਪਾਂ ਔਨ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜਾ ਆਪਣਾ ਪਲੱਗ ਆ ਜੀ, ਇਹਦੇ ਵਿੱਚ ਜਿਹੜਾ ਆਹ ਵਾਲਾ ਪਲੱਗ ਆ ਯੂਜ਼ ਹੁੰਦਾ ਗਾ, ਤੇ ਆਪਣੇ ਬਾਹਰਲੀ ਸਾਈਡ ਇਹ ਵਾਲਾ ਪਲੱਗ ਨਹੀਂ ਪੈਂਦਾ, ਕਿ ਆਪਣੇ ਅੰਦਰ ਹੀ ਰੱਖਿਆ ਹੋਇਆ induction, ਤੇ ਉੱਥੇ ਵੀਡੀਓ ਜਿਹੜੀ ਸਹੀ ਨਹੀਂ ਆ ਰਹੀ ਸੀ, ਤਾਂ ਕਰਕੇ ਜੀ ਮੈਂ ਫਿਰ ਬਾਹਰ ਇਹਨੂੰ ਲੈ ਆਈ। ਤੇ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਇਹਨੂੰ ਚਲਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਵਰਕ ਕਰਦਾ ਗਾ। ਤੇ ਬਹੁਤ ਵਧੀਆ ਜੀ, ਸਾਡੇ ਹਿਸਾਬ ਦੇ ਨਾਲ ਜਿਹੜਾ induction ਆ ਬਹੁਤ ਵਧੀਆ ਗਾ। ਤੇ ਜਿਵੇਂ ਮੰਨ ਕੇ ਚੱਲੋ ਵੀ ਹੁਣ ਆਪਾਂ ਦੂਜਾ induction ਲੈਂਦੇ ਹਾਂ, ਬਸ ਉਹ ਮੰਨ ਕੇ ਚੱਲੋ ਪੰਦਰਾਂ ਸੌ ਤੋਂ ਦੋ ਹਜ਼ਾਰ ਬਾਈ ਸੌ ਤੱਕ ਰੇਟ ਨਾਲ ਆਪਾਂ ਨੂੰ ਮਿਲ ਜਾਂਦਾ। ਤੇ ਇਹਦਾ ਜੇ ਆਪਾਂ ਪੰਜ ਸੱਤ ਸੌ ਵੱਧ ਲਾਵਾਂਗੇ ਤੇ ਇਹਦੇ ਨਾਲ ਕੋਈ ਇਹਦਾ ਉਹ ਨਹੀਂ ਹੈਗਾ ਵੀ ਆਪਾਂ ਨੂੰ ਅਲੱਗ ਭਾਂਡੇ ਖਰੀਦਣੇ ਪੈਣਗੇ, ਤੇ ਆਪਾਂ ਜੋ ਜੋ ਭਾਂਡਾ ਇਹਦੇ ਉੱਤੇ ਯੂਜ਼ ਕਰ ਸਕਦੇ ਹਾਂ। ਬਾਕੀ ਤੇਜ਼ ਬਹੁਤ ਚੱਲਦਾ ਹੈਗਾ ਤੇ ਬਹੁਤ ਛੇਤੀ ਜਿਹੜਾ ਗਾ ਖਾਣਾ ਵਗੈਰਾ ਆਪਾਂ ਕੋਈ ਬਣਾਉਣੀ ਚੀਜ਼ ਬਹੁਤ ਜਲਦੀ ਬਣਦੀ ਹੈ ਇਹਦੇ ਉੱਤੇ। ਤੇ ਥੋੜ੍ਹੀ ਬਾਕੀ ਬਿਜਲੀ ਦਾ ਫਰਕ ਆ ਜੀ, ਥੋੜ੍ਹੀ ਜਿਹੀ ਬਿਜਲੀ ਥੋੜ੍ਹੀ ਜਿਹੀ ਜ਼ਿਆਦਾ ਲੈਂਦਾ ਗਾ। ਜਿਹੜਾ ਦੂਜਾ ਹੁੰਦਾ ਗਾ ਨਾ induction, ਉਹ ਥੋੜ੍ਹੀ ਜਿਹੀ ਬਿਜਲੀ ਘੱਟ ਯੂਜ਼ ਕਰਦਾ ਗਾ, ਇਹਦੇ ਉੱਤੇ ਥੋੜ੍ਹੀ ਬਿਜਲੀ ਤਾਂ ਜ਼ਿਆਦਾ ਯੂਜ਼ ਕਰਦਾ ਗਾ, ਪਰ ਇਹ ਖਾਣਾ ਬਹੁਤ ਜਲਦੀ ਬਣਾਉਂਦਾ ਗਾ। ਤੇ ਬਹੁਤ ਵਧੀਆ induction ਆ ਜੀ। ਤੁਸੀਂ ਇਹ ਮਨ ਦੇ ਵਿੱਚੋਂ ਡਾਊਟ ਕੱਢ ਦਿਓ ਵੀ induction ਵਧੀਆ ਜਾਂ ਘਟੀਆ ਗਾ, ਬਹੁਤ ਵਧੀਆ ਹੈਗਾ ਜਿਹੜਾ ਇਹ ਵਾਲਾ ਗਾ, ਤੇ ਤੁਸੀਂ ਬਾਏ ਕਰ ਸਕਦੇ ਹੋ। ਬਸ ਇੱਕ ਇਹਦਾ ਧਿਆਨ ਰੱਖਿਓ, ਜਦੋਂ ਫਿਰ ਤੁਸੀਂ ਕੁਕਿੰਗ ਕਰਨੀ ਤਾਂ ਇਸ ਤੋਂ ਬਾਅਦ ਤੁਹਾਡਾ ਬੱਚਾ ਜਾਂ ਤੁਸੀਂ ਕਿਤੇ ਭੁਲੇਖੇ ਨਾਲ ਇਹਦੇ ਉੱਤੇ ਹੱਥ ਨਾ ਰੱਖੋ, ਬਹੁਤ ਜ਼ਿਆਦਾ ਗਰਮ ਹੁੰਦਾ ਗਾ ਇਹ। ਤੇ ਇਹਦੇ ਉੱਤੇ ਜੀ ਆਪਾਂ ਜਿਹੜਾ ਭਾਂਡਾ ਗਾ ਕੁਕਿੰਗ ਕਰਨ ਵਾਸਤੇ, ਇਹਦੇ ਉੱਤੇ ਆਪਾਂ ਵਜਨ ਰੱਖ ਸਕਦੇ ਹੈਗੇ ਛੇ ਕਿਲੋ। ਛੇ ਕਿਲੋ ਦੀ ਬਾਡੀ ਜਿਹੜੀ ਆ weight ਝੱਲਦੀ ਹੈਗੀ, ਤੇ ਇਹਦੇ ਉੱਤੇ ਛੇ ਕਿਲੋ ਦਾ ਆਪਾਂ ਜਿਹੜਾ weight ਆ ਉਹ ਰੱਖ ਸਕਦੇ ਹਾਂ। ਇਹ ਮੈਥੋਂ ਤੋਂ ਜੀ ਕਰੈਕ ਹੋ ਗਿਆ। ਇਹ ਆਪਣੇ ਕੋਲ ਆਏ ਸੀ ਨਾ, ਇਹਦੇ ਉੱਤੇ ਨਾ ਕਈ ਵਾਰ ਜਦੋਂ ਦੁੱਧ ਵਗੈਰਾ ਉਬਲ ਜਾਂਦਾ ਗਾ, ਆਪਾਂ ਵੀ ਇਹ ਉਤਰਦਾ ਨਹੀਂ ਸੀ। ਇੱਕ ਦਿਨ ਮੈਂ ਇਹਨੂੰ ਸਾਫ਼ ਕਰਨ ਲੱਗੀ ਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਕਰੈਕ ਹੋ ਗਿਆ। ਇਸ ਤੋਂ ਬਾਅਦ ਵੀ ਇਹ ਵਧੀਆ ਚੱਲੀ ਜਾਂਦਾ ਗਾ। ਬਸ ਹੁਣ ਆਪਾਂ ਇੰਨਾ ਕੁ ਧਿਆਨ ਰੱਖ ਲੈਂਦੇ ਹਾਂ ਵੀ ਜਦੋਂ ਕੋਈ ਦੁੱਧ ਪਾਇਆ ਉਬਲਦਾ ਗਾ ਜਾਂ ਕੋਈ ਆਪਾਂ ਕੋਲੇ ਖੜ੍ਹ ਜਾਂਦੇ ਹਾਂ, ਵੀ ਤਾਂ ਕਿ ਇਹਦੇ ਵਿੱਚ ਜਿਹੜਾ ਕਰੈਕ ਹੋ ਗਿਆ ਇਹਦੇ ਵਿੱਚ ਨਾ ਚਲਾ ਜਾਵੇ। ਇਸ ਕਰਕੇ ਤਾਂ ਬਸ ਇੰਨਾ ਕੁ ਧਿਆਨ ਰੱਖਣਾ ਪੈਂਦਾ ਗਾ। ਇਹ ਵੀ ਮੇਰੀ ਆਪਦੀ ਗਲਤੀ ਦੇ ਨਾਲ ਹੀ ਬਸ ਇਹ ਕਰੈਕ ਹੋਇਆ ਗਾ, ਪਰ ਵਧੀਆ ਚੱਲੀ ਜਾਂਦਾ ਗਾ। ਚਲੋ, ਇਹ ਸੀ ਜੀ ਆਪਣੇ induction ਦੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਦਿੱਤੀ ਹੈਗੀ। ਲਓ ਜੀ, induction ਜਿਹੜਾ ਆਪਣਾ ਔਨ ਹੋ ਗਿਆ ਤੇ ਇਸ ਤਰੀਕੇ ਦੇ ਨਾਲ ਜਿਹੜਾ ਇਹ ਔਨ ਹੁੰਦਾ ਗਾ। ਤੇ ਇਦੋਂ ਬਾਅਦ ਆਪਾਂ ਆਹ ਵਾਲਾ ਬਟਨ ਓਕੇ ਕਰਕੇ ਤੇ ਆਹ ਪ੍ਰੈਸ ਕਰਕੇ ਇਸ ਤੋਂ ਬਾਅਦ ਇਹ ਚੱਲ ਪੈਂਦਾ ਗਾ। ਹੁਣ ਇਹ ਬਾਰਾਂ ਬਾਰਾਂ ਸੌ 'ਤੇ ਚੱਲਦਾ ਗਾ। ਇਸ ਤੋਂ ਬਾਅਦ ਆਪਾਂ ਇੱਥੋਂ ਇਹਨੂੰ ਇੱਧਰ ਨੂੰ ਕਰਕੇ ਤੇ ਉੱਧਰੋਂ ਆਪਾਂ ਇਹਨੂੰ ਵਧਾ ਸਕਦੇ ਹਾਂ। ਇਸ ਤਰੀਕੇ ਦੇ ਨਾਲ ਇਹ ਘੱਟ ਜਾਂਦਾ ਗਾ, ਇਸ ਤਰੀਕੇ ਦੇ ਨਾਲ ਇਹ ਵੱਧ ਜਾਂਦਾ ਗਾ। ਜਦੋਂ ਇਹ ਵੱਧ ਗਿਆ ਤੇ ਇਹ ਜਿਹੜਾ ਕਲਰ ਆ ਜਿਹੜਾ ਰੈੱਡ ਹੋਣਾ ਸ਼ੁਰੂ ਹੋ ਜਾਊਗਾ। ਤੇ ਆਪਣੇ ਇਹਦੇ ਉੱਤੇ ਨਾ ਕੋਈ ਵੀ ਚੀਜ਼ਾਂ ਜਿਹੀ ਜੰਮਣ ਨਾਲ ਇਹ ਉਤਰਦਾ ਨਹੀਂ ਹੈਗਾ, ਤਾਂ ਕਰਕੇ ਜਿਹੜਾ ਤੁਹਾਨੂੰ ਲਾਈਟ ਨਹੀਂ ਦਿਖਾ ਰਿਹਾ ਹੈਗਾ, ਤੇ ਇਹ ਸਾਰਾ ਰੈੱਡ ਹੋ ਜਾਊਗਾ। ਇਸ ਤਰੀਕੇ ਦੇ ਨਾਲ ਆਪਾਂ ਇਹਦੇ ਉੱਤੇ ਕੋਈ ਵੀ ਭਾਂਡਾ ਗਾ, ਜਿਵੇਂ ਸਟੀਲਨੈਸ ਦਾ ਭਾਂਡਾ ਗਾ, ਆਪਾਂ ਇਹਦੇ ਉੱਤੇ ਧਰ ਕੇ ਕੁਛ ਵੀ ਬਣਾ ਸਕਦੇ ਹਾਂ। ਹੂੰ ਇੱਥੋਂ ਆਹ ਤਰੀਕੇ ਤੋਂ ਆਪਾਂ ਜਿਹੜਾ ਟਾਈਮ ਹੈਗਾ ਉਹ ਸੈੱਟ ਕਰ ਸਕਦੇ, ਜਿਵੇਂ ਆਪਾਂ ਇਹ ਵਧਾ ਸਕਦੇ ਹਾਂ। ਇਸ ਤੋਂ ਆਪਾਂ ਟਾਈਮਿੰਗ ਜਿਹੜੀ ਉਹ ਸੈੱਟ ਕਰ ਸਕਦੇ ਹਾਂ। ਇੱਥੇ ਆਪਾਂ ਸੂਪ, ਮੰਨ ਲਾ ਕੋਈ ਵੀ ਸੂਪ ਵਗੈਰਾ ਬਣਾਉਣਾ ਗਾ, ਉਸ ਚੀਜ਼ ਦਾ ਫੰਕਸ਼ਨ ਹੈਗਾ। ਤੇ ਤੇ ਬਾਕੀ ਜੀ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਬਾਕੀ ਜੀ ਵੀਡੀਓ ਦਾ ਆਪਾਂ ਕਰਨ ਲੱਗੇ ਐਂਡ, ਮਿਲਾਂਗੇ ਨਿਊਜ਼ ਦੇ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ।